ਜਦ ਇਹਨਾਂ ਕੋਲ ਦੁਬਾਰਾ ਪ੍ਰਪੋਜ਼ਲ ਆਈ ਡੀਏਡੀ ਦੀ ਵੀ, ਤਾਂ ਉਹਨਾਂ ਨੇ ਸਾਨੂੰ ਦੁਬਾਰਾ ਮੀਟਿੰਗ ਨਹੀਂ ਦਿੱਤੀ। ਤੁਹਾਡੀ ਜਿਹੜੀ ਐਸੋਸੀਏਸ਼ਨ ਹੈ, ਉਹ ਲਗਾਤਾਰ ਪਿੱਛੇ ਪਈ ਰਹੀ, ਪਰ ਹੁਣ ਜੇ ਸਰਕਾਰ ਹੀ ਮੁੱਕਰ ਹੋ ਗਈ, ਤਾਂ ਉਹਦੇ 'ਚ ਤੁਹਾਡੀ ਐਸੋਸੀਏਸ਼ਨ ਕੁਝ ਨਹੀਂ ਕਰ ਸਕਦੀ ਸਾਥੀਓ। ਤਾਂ ਇੱਕ ਸਮਾਂ ਹੁੰਦਾ ਹੈ ਸੰਘਰਸ਼ ਦਾ, ਉਹ ਅਸੀਂ ਉਡੀਕ 'ਚ ਰਹਿੰਦੇ ਹਾਂ। ਜਦ ਵੀ ਸਮਾਂ ਕਿ ਸਾਡਾ ਇੱਕ ਤਾਂ 16% ਡੀਏ ਪੈਂਡਿੰਗ ਆ ਤੇ ਹੋਰ ਮੰਗਾਂ, ਤੇ ਜਿਵੇਂ ਨਵੇਂ ਬੱਚਿਆਂ ਦਾ ਕੋਰਟ ਕੇਸ ਹੋਇਆ, ਉਹਦੇ ਵਿੱਚ ਦੇਖੋ ਸੁਪਰੀਮ ਕੋਰਟ ਆਫ ਇੰਡੀਆ ਨੇ ਫੈਸਲਾ ਦਿੱਤਾ ਕਿ ਇਹਨਾਂ ਨੂੰ ਤੁਸੀਂ ਜਿਹੜੇ ਰੂਲਾਂ ਦੇ ਵਿੱਚ ਸਕੇਲ ਹੈ ਲਾਗੂ ਕਰ ਦਿਓ। ਮੈਂ ਹੈਰਾਨ ਹਾਂ ਐਸੀ ਨਿਕੰਮੀ ਸਰਕਾਰ ਤੋਂ ਔਰ ਕੋਰਟਾਂ ਤੋਂ। ਹਰ ਇੱਕ ਇੰਡੀਵਿਜੂਅਲ ਸਾਡਾ ਮੁਲਾਜ਼ਮ ਜਾ ਰਿਹਾ, ਉਹ ਕੋਰਟ ਦੇ ਵਿੱਚ ਜਾ ਕੇ ਕੇਸ ਕਰ ਰਿਹਾ, ਫਿਰ ਉਸ ਤੋਂ ਫੈਸਲਾ ਲੈ ਕੇ ਆ ਰਿਹਾ, ਉਹ ਤੋਂ ਬਾਅਦ ਚੋਂ ਉਰੇ ਕਾਪੀਆਂ ਦੇ ਰਿਹਾ, ਤੇ ਹੁਣ ਕੰਟੈਂਪਟ ਵੀ ਹੋ ਗਈ, ਸਕੱਤਰ ਆਮ ਰਾਜ ਪ੍ਰਬੰਧ ਵਿਭਾਗ ਦੇ ਖਿਲਾਫ ਕੰਟੈਂਪਟ ਵੀ ਹੋ ਗਈ ਉਸ ਕੇਸ ਦੇ ਵਿੱਚ। ਤਾਂ ਸਾਥੀਓ, ਇਹ ਤਾਂ ਹਾਲ ਹੈ, ਜਦ ਉੱਪਰਲੇ ਆਈਏਐਸ, ਆਈਪੀਐਸ ਅਫਸਰ, ਸਾਡੇ ਜੁਡੀਸ਼ੀਅਲ ਅਫਸਰ ਸਾਡੀ ਸਾਰ ਨਹੀਂ ਲੈਣਗੇ, ਦੱਸੋ ਅਸੀਂ ਕਿਹਨੂੰ ਰੋਵਾਂਗੇ? ਉੱਪਰੋਂ ਸਾਨੂੰ ਇਹੀ ਜਿਹੀ ਨਿਕੰਮੀ ਸਰਕਾਰ ਟੱਕਰ ਗਈ, ਜਿਹੜੀ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰ ਰਹੀ। ਤਾਂ ਸਾਥੀਓ, ਇਹਦੇ ਸੰਬੰਧ ਮੈਂ ਤੁਹਾਨੂੰ ਹੋਰ ਦੱਸਣਾ, ਅਪਡੇਟ ਕਰਨਾ ਚਾਹੁੰਦਾ। ਸਾਡੇ ਸਾਥੀ, ਜਦ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿਸੇ ਫੰਡ ਬਾਰੇ, ਸਾਡੇ ਸਾਥੀਆਂ ਵੱਲੋਂ ਫੰਡ ਵੱਧ ਚੜ੍ਹ ਕੇ ਦਿਆ ਜਾਂਦਾ ਹੈ। ਜਿਵੇਂ ਸਾਡੇ ਸਰਵਵਾਸੀ ਸਾਥੀ ਮਨੀਸ਼ ਜੀ ਸੀਗੇ, ਉਹਦੇ ਲਈ ਫੰਡ ਦਿਆ, ਉਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਇਹਦੇ ਨਾਲ ਸਾਥੀਓ, ਜਿਹੜਾ ਪੰਜਾਬ ਦੇ ਵਿੱਚ ਫਲੱਡ ਆਇਆ ਸੀ, ਉਹਦੇ ਲਈ ਸਾਡੀ ਜੁਆਇੰਟ ਐਕਸ਼ਨ ਕਮੇਟੀ ਨੇ ਇੱਕ ਉਪਰਾਲਾ ਕੀਤਾ ਕਿ ਸਰਕਾਰ ਕਹਿੰਦੀ ਹੈ ਮੁਲਾਜ਼ਮ ਕੁਝ ਨਹੀਂ ਕਰਦੇ, ਤਾਂ ਅਸੀਂ ਇਹ ਕੀਤਾ ਕਿ ਅਸੀਂ ਪੈਸੇ ਇਕੱਠੇ ਕਰਕੇ ਅਸੀਂ ਵੀ ਆਪਣਾ ਯੋਗਦਾਨ ਪਾਵਾਂਗੇ ਕੁਝ ਨਾ ਕੁਝ। ਇਸ ਸੰਬੰਧ ਦੇ ਵਿੱਚ ਸਾਡੀ ਇੱਕ ਟੀਮ ਇੱਥੇ ਔਨ ਗਰਾਊਂਡ ਵੀ ਜਾ ਕੇ ਆਈ ਹੈ। ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮਿੰਨੀ ਸੈਕਟਰੀਏਟ ਹੈ, ਮਿੰਨੀ ਸੈਕਟਰੀਏਟ ਨੇ 1,93,250 ਰੁਪਏ ਦਾ ਫੰਡ ਇਕੱਠਾ ਕੀਤਾ ਸੀ, ਜੋ ਕਿ ਸਾਹਿਲ ਸ਼ਰਮਾ ਤੇ ਸਾਡੇ ਸਾਥੀ ਮਨਵੀਰ ਜੀ ਨੂੰ ਦਿੱਤਾ ਗਿਆ ਸੀਗਾ। ਉਹ ਇਹਦਾ ਹਿਸਾਬ ਹੈ। ਬਾਕੀ ਜਿਹੜਾ ਅਜੀਤ ਸਿੰਘ ਜੀ ਨੂੰ ਦਿੱਤਾ ਫੰਡ, ਉਹ ਇਹਨਾਂ ਨੇ ਰੰਧਾਵਾ ਸਾਹਿਬ ਕੋਲ ਪੁੱਜਦਾ ਕਰ ਦਿੱਤਾ ਗਿਆ। ਉਹ ਤੋਂ ਮੈਨ ਸੈਕਟਰੀਏਟ ਵਾਲਿਆਂ ਨੇ 2,49,600 ਰੁਪਇਆ ਇਕੱਠਾ ਕੀਤਾ। ਤਾਂ ਟੋਟਲ ਜਿਹੜੀ ਅਮਾਉਂਟ ਆ 4,42,850 ਰੁਪਏ, ਉਹ ਅਸੀਂ ਜੁਆਇੰਟ ਐਕਸ਼ਨ ਕਮੇਟੀ ਨੂੰ ਹੈਂਡਓਵਰ ਕਰ ਦਾਂਗੇ। ਅੱਗੇ ਜੋ ਵੀ ਕਰਨਾ ਔਨ ਗਰਾਊਂਡ ਤੇ ਜਾ ਕੇ ਜੋ ਉਹਨਾਂ ਦਾ ਫੈਸਲਾ ਹੋਏਗਾ, ਉਹ ਅਸੀਂ ਪੂਰਾ ਕਰਾਂਗੇ। ਸਾਥੀਓ, ਇੱਕ ਪਿੱਛੇ ਸਿਸਟਮ ਚੱਲਿਆ ਹਾਜ਼ਰੀ ਵਾਲਾ, ਜਿਵੇਂ ਲੱਗਿਆ ਐਕਸਿਸ ਬੈਂਕ ਦਾ। ਇਸ ਸੰਬੰਧ ਦੇ ਵਿੱਚ ਤਾਂ ਮੇਰੇ ਕੋਲ ਕਈ ਕਾਲਾਂ ਆਈਆਂ ਕਿ ਹਾਜ਼ਰੀ ਲੱਗ ਰਹੀ ਹੈ, ਜਦ ਇਨ ਹੁੰਦੇ ਆਊਟ ਹੁੰਦੇ ਆ, ਫਿਰ ਹਾਜ਼ਰੀ ਲੱਗਦੀ ਹੈ।
ਤਾਂ ਮੰਨ ਲਓ ਜੇ ਬੰਦਾ ਕੋਈ ਇੱਕ ਦੂਜੇ ਸੈਕਟਰੀਏਟ 1 ਤੋਂ 2 ਤੇ ਜਾਂਦਾ, 2 ਤੋਂ 1, ਜਾਂ ਕਿਤੇ ਬਾਹਰ ਜਾਂਦਾ, ਉਹ ਐਬਸੈਂਟ ਸ਼ੋ ਹੋਏਗਾ। ਉਸ ਸੰਬੰਧ ਦੇ ਵਿੱਚ ਤੁਸੀਂ ਦੇਖਿਆ ਹੋਣਾ, ਅਸੀਂ ਗਰੁੱਪਾਂ ਦੇ ਵਿੱਚ ਚਿੱਠੀ ਪਾਈ ਹੈ। ਉਹ ਚਿੱਠੀ ਅਸੀਂ ਲਿਖੀ ਹੈ ਸਕੱਤਰ ਪ੍ਰਸ਼ਾਸਨ ਨੂੰ ਕਿ ਇਹ ਸਿਸਟਮ ਨੂੰ ਹਟਾਇਆ ਜਾਵੇ। ਇਹ ਸਿਸਟਮ ਲਗਾਇਆ ਤਾਂ ਜਿਹੜਾ ਵਾਧੂ ਮਿਹਨਤਾਨਾ ਸਾਡੇ ਮੁਲਾਜ਼ਮ ਸਾਥੀਆਂ ਨੂੰ ਦਿੱਤਾ ਜਾਵੇ, ਜਿਹੜੇ 5 ਵਜੇ ਤੋਂ ਬਾਅਦ ਵੀ ਬੈਠਦੇ ਆ ਤੇ ਛੁੱਟੀ ਵਾਲੇ ਦਿਨ ਵੀ ਦਫ਼ਤਰਾਂ ਜਾ ਕੇ ਕੰਮ ਕਰਦੇ ਆ। ਸਾਥੀਓ, ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਨਾਲ ਅਸੀਂ ਜਿਹੜਾ ਸੰਘਰਸ਼ ਕਰ ਰਹੇ ਹਾਂ ਰੈਲੀਆਂ ਰਾਹੀਂ, ਉਹ ਤੋਂ ਇਲਾਵਾ ਅਸੀਂ ਇੱਕ ਹੋਰ ਤਰੀਕਾ ਲੱਭਿਆ। ਅਸੀਂ ਕੋਰਟ ਕੇਸ ਕਰਨ ਜਾ ਰਹੇ ਹਾਂ ਸਰਕਾਰ ਦੇ ਖਿਲਾਫ ਪੰਜ ਮੁੱਦਿਆਂ ਤੇ। ਤੁਹਾਡੀ ਜਿਹੜੀ ਸਾਡੀ ਐਸੋਸੀਏਸ਼ਨ ਨੂੰ ਤੁਸੀਂ ਫੰਡ ਦਿੱਤਾ ਸੀਗਾ 2024 ਦੇ ਵਿੱਚ ਸਾਲਾਨਾ ਫੰਡ, ਉਹਦੇ ਵਿੱਚ ਅਸੀਂ ਇਹ ਪੈਸਾ ਇਕੱਠਾ ਕਰਾਂਗੇ। ਇਹਦੇ ਵਿੱਚ ਜਿਹੜਾ ਕੇਸ ਕਰਨ ਜਾ ਰਹੇ ਹਾਂ, ਉਹ ਹੈਗਾ ਇੱਕ ਤਾਂ ਐਨਪੀਐਸ ਬਾਰੇ ਹੈ, ਦੂਜਾ ਏਸੀਪੀ ਸਕੀਮ ਜਿਹੜਾ ਲਾਗੂ ਨਹੀਂ ਕਰ ਰਹੇ, ਤੀਸਰਾ ਲਾਇਸੈਂਸ ਫੀਸ ਜਿਹੜੀ 5% ਸਾਡੇ ਤੋਂ ਵਾਧੂ ਵਸੂਲ ਕਰ ਰਹੇ ਆ। ਇਹ ਤੋਂ ਇਲਾਵਾ ਗ੍ਰੇਡ ਪੇ, ਜਿਹੜੀਆਂ ਸਾਡੀਆਂ ਗ੍ਰੇਡ ਪੇ 3200 ਤੋਂ ਘਟਾ ਕੇ ਸਾਡੇ ਪੀਪਾ ਮੰਤਰੀ ਨੇ ਕਾਂਗਰਸ ਦੇ ਰਾਜ ਵਿੱਚ 1900 ਕੀਤਾ ਸੀ, ਉਹਦੇ ਬਾਰੇ ਵੀ ਹੈ। ਤੇ ਪੰਜਵਾਂ ਹੈਗਾ ਡੀਏ ਬਾਰੇ ਕਿ ਸਾਡਾ ਡੀਏ ਨਹੀਂ ਦੇ ਰਹੀਆਂ ਸਰਕਾਰਾਂ। ਪਿੱਛੇ ਜਿਹੇ ਬੰਗਾਲ ਸਰਕਾਰ ਨੇ ਜਿਹੜਾ ਇੱਕ ਫੈਸਲਾ ਹੋਇਆ ਸੀ ਬੰਗਾਲ ਸਰਕਾਰ ਦੇ ਖਿਲਾਫ ਸੁਪਰੀਮ ਕੋਰਟ 'ਚ, ਉਹਦੇ 'ਚ ਉਹਨਾਂ ਦਾ ਸ਼ਾਇਦ 15 ਜਾਂ 16, ਕੁਝ 18% ਡੀਏ ਸੀਗਾ, ਉਹ ਕੋਰਟ ਨੇ ਦੇਣ ਦੇ ਹੁਕਮ ਕੀਤੇ ਸੀ। ਤਾਂ ਸਾਥੀਓ, ਤੁਹਾਡੀ ਐਸੋਸੀਏਸ਼ਨ ਤੁਹਾਡੀ ਹਰ ਇੱਕ ਮੰਗ ਤੇ ਪੂਰਾ ਪਹਿਰਾ ਦੇ ਰਹੀ ਹੈ, ਪੂਰੀ ਤਰ੍ਹਾਂ ਡਟ ਕੇ ਖੜੀ ਹੈ। ਬਸ ਬੇਨਤੀ ਤੁਹਾਨੂੰ ਇਹ ਹੈ ਕਿ ਜਦ ਰੈਲੀ ਹੁੰਦੀ ਹੈ, ਪਲੀਜ਼ ਆਇਆ ਕਰੋ। ਮੁਲਾਜ਼ਮ ਸਾਥੀਆਂ ਦਾ ਤਾਂ ਉਹ ਕੰਮ ਹੈ, ਉਹ ਘੋੜੇ ਵਾਂਗ ਹੈ, ਜਿਵੇਂ ਇੱਕ ਬੰਦਾ ਘੋੜਾ ਲਈ ਜਾ ਰਿਹਾ ਸੀ ਰੇਹੜੀ ਦੇ ਵਿੱਚ ਲਾ ਕੇ, ਉਹ ਘੋੜਾ ਚੱਲਿਆ ਕਰੇ, ਥੋੜੀ ਦੇਰ ਬਾਅਦ ਘੋੜੀ ਚੱਲਿਆ ਕਰੇ, ਉਹ ਅੱਗੇ ਨੱਚਣ ਲੱਗ ਜਾ ਕਰੇ, ਉਹ ਨੱਚਿਆ ਕਰੇ, ਉਹ ਫਿਰ ਘੋੜੀ ਚੱਲਿਆ ਕਰੇ, ਉਹ ਫਿਰ ਥੋੜੀ ਦੂਰ ਆ ਕੇ ਖੜ ਜਾ ਕਰੇ, ਉਹ ਫਿਰ ਨੱਚਿਆ ਕਰੇ। ਉਹ ਇੱਕ ਬੰਦੇ ਨੇ ਪੁੱਛਿਆ, ਕਹਿੰਦਾ, "ਇਹ ਤੂੰ ਕਿਆ ਕਰ ਰਿਹਾ? ਜਦ ਤੂੰ ਨੱਚਦਾ ਘੋੜੀ ਤੁਰ ਪੈਂਦੀ ਆ।" ਕਹਿੰਦਾ ਜੀ, ਇਹ ਬਰਾਤ ਵਾਲੀ ਘੋੜੀ ਆ, ਜਦ ਤੱਕ ਇਹਦੇ ਤੇ ਨੱਚੀਏ ਨਾ, ਤੁਰਦੀ ਨਹੀਂ। ਤਾਂ ਉਹ ਹਾਲ ਹੈ ਸਾਥੀਓ, ਰੈਲੀ ਰੱਖ ਦਈਏ, ਤੁਹਾਨੂੰ ਫੇਰ ਆ ਕੇ ਕਹਿਣਾ ਪੈਂਦਾ, "ਆ ਜਾਓ ਜੀ ਰੈਲੀ ਹੈ, ਆ ਜਾਓ ਰੈਲੀ ਹੈ।" ਬੇਨਤੀ ਹੈ, ਰੈਲੀ 'ਚ ਜ਼ਰੂਰ ਪਹੁੰਚਿਆ ਕਰੋ। ਹੁਣ ਜਿਹੜੀ ਅਸੀਂ ਰੈਲੀ ਹੈ, ਇਹ ਪਰਸੋਂ ਰੱਖੀ ਹੈ ਮੇਨ ਸੈਕਟਰੀਏਟ ਦੇ ਵਿੱਚ ਸਵੇਰੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉੱਥੇ ਵੀ ਪਹੁੰਚੋ। ਸਾਥੀਓ, ਇਹ ਸਾਡੀ ਰੈਲੀ ਛੋਟੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਹੁਣ ਮੈਂ ਰੈਲੀ ਨੂੰ ਥੋੜਾ ਸਾਡੇ ਅੱਗੇ ਖਹਿਰਾ ਸਾਹਿਬ ਤੁਹਾਡੇ ਅੱਗੇ ਆਪਣੇ ਸਾਰੀਆਂ ਗੱਲਾਂ ਬਾਤਾਂ ਜੋ ਆਪਣੇ ਵਿਚਾਰ ਰੱਖਣਗੇ। ਤੁਹਾਨੂੰ ਇਹ ਦੱਸਣਾ ਚਾਹੁੰਦਾ ਸਾਥੀਓ, ਸਾਡਾ 16% ਡੀਏ ਪੈਂਡਿੰਗ ਹੈ, ਲੱਖਾਂ ਰੁਪਏ ਦਾ ਏਰੀਅਰ ਪੈਂਡਿੰਗ ਹੈ, ਹੋਰ ਸਾਡੀਆਂ ਕਈ ਮੰਗਾਂ ਪੈਂਡਿੰਗ ਹੈ। ਸਾਡੀ ਜਿਹੜੀ ਕਾਂਗਰਸ ਪਾਰਟੀ ਦੇ ਐਲਓਪੀ ਆ ਸਾਡੇ ਪ੍ਰਤਾਪ ਬਾਜਵਾ ਜੀ, ਤੁਸੀਂ ਸੋਚ ਕੇ ਦੇਖੋ, ਉਹਨਾਂ ਦਾ 60-60 ਰੁਪਏ ਦਾ ਮੈਡੀਕਲ ਬਿੱਲ ਵੀ ਕਲੇਮ ਹੋ ਰਿਹਾ, 60 ਰੁਪਏ ਦਾ ਮੈਡੀਕਲ ਬਿੱਲ। ਦੇਖੋ, ਉਹਨਾਂ ਦਾ ਪੈਸਾ ਪੈਸਾ, ਸਾਡਾ ਪੈਸਾ ਪੈਸਾ ਨਹੀਂ। ਹੁਣ ਜਿਹੜੀ ਵਿਰੋਧੀ ਧਿਰ ਆ, ਉਹ ਵੀ ਸਾਡੀ ਆਵਾਜ਼ ਚੁੱਕਣੀ ਬੰਦ ਕਰਤੀ ਉਹਦੇ ਵੀ, ਜਿਹੜਾ ਸਾਡੇ ਅੱਗੇ ਪੱਤਰਕਾਰ ਹੈ, ਉਹਨਾਂ ਨੇ ਵੀ ਆਵਾਜ਼ ਚੁੱਕਣੀ ਬੰਦ ਕਰਤੀ। ਤਾਂ ਤੁਹਾਨੂੰ ਸਾਡੀ ਆਵਾਜ਼ ਚੁੱਕਣ ਲਈ ਆਪ ਅੱਗੇ ਆਉਣਾ ਪਏਗਾ। ਸੋਸ਼ਲ ਮੀਡੀਆ ਤੇ ਤੁਸੀਂ ਆਪਣੀ ਆਵਾਜ਼ ਆਪ ਕਰੋ ਸਾਥੀਓ। ਸਾਥੀਓ, ਹੁਣ ਬਸ ਮੈਂ ਦੋ ਚਾਰ ਨਾਅਰੇ ਨਾਲ ਸਮਾਪਤੀ ਵੱਲ ਜਾਊਂਗਾ। ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਹਾਏ ਹਾਏ! ਮਹਿੰਗਾਈ ਮੰਦਾ ਹਾਏ ਹਾਏ! ਡੀਏ ਨਹੀਂ ਦਿੰਦਾ ਹਾਏ ਹਾਏ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਕੇਜਰੀਵਾਲ ਸਰਕਾਰ ਮੁਰਦਾਬਾਦ! ਧੰਨਵਾਦ ਸਾਥੀਓ।
Thank you ਪ੍ਰਧਾਨ ਜੀ।